ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਅਸ਼ਵਨੀ ਤਿਆਗੀ, ਆਮ ਆਦਮੀ clinic Naugawan, Fatehgarh Sahib, appointed by Government of Punjab. ਇਹ ਆਮ ਆਦਮੀ ਖੁੱਲ੍ਹਣ ਦਾ ਉਪਰਾਲਾ ਜੋ ਕਿ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ, ਪੰਜਾਬ ਦੇ ਲੋਕਾਂ ਲਈ ਬਹੁਤ ਹੀ ਫਾਇਦੇਮੰਦ ਤੇ ਮੈਂ ਤਾਂ ਇਹ ਕਹਾਂਗਾ ਕਿ ਸਿਹਤਮੰਦ ਹੈ। ਇਸ ਆਮ ਆਦਮੀ ਕਲੀਨਿਕ 'ਚ ਸਾਰੇ ਟੈਸਟ, ਸਾਰੀ medicine, even consultation from doctor ਬਿਲਕੁਲ ਫ੍ਰੀ ਹੈ। ਇੱਥੇ ਪਰਚੀ ਦਾ ਵੀ ਕੋਈ ਪੈਸਾ ਨਹੀਂ ਲੱਗਦਾ। ਇਸ ਕਰਕੇ ਮੈਂ ਵੱਧ ਤੋਂ ਵੱਧ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੂੰਗਾ, ਤੁਸੀਂ ਆਮ ਆਦਮੀ ਕਲੀਨਿਕ ਆਵੋ ਤੇ ਵਧੀਆ ਸਿਹਤ ਪਾਓ। ਜਦ ਅਸੀਂ ਮਰੀਜ਼ਾਂ ਤੋਂ ਪੁੱਛਦੇ ਹਾਂ ਤਾਂ ਉਹ ਕਹਿੰਦੇ ਹੈ ਕਿ ਇਹ ਉਪਰਾਲਾ ਜੋ ਕਿ ਪੰਜਾਬ ਸਰਕਾਰ ਨੇ ਉਹਨਾਂ ਵਾਸਤੇ ਕੀਤਾ ਹੈ, ਇਹ ਬਹੁਤ ਹੀ ਚੰਗਾ ਹੈ, ਕਿਉਂਕਿ ਉਹਨਾਂ ਨੂੰ ਇਹ ਪ੍ਰਾਈਵੇਟ ਕਲੀਨਿਕਾਂ, ਪ੍ਰਾਈਵੇਟ ਹੋਸਪਿਟਲਾਂ ਤੋਂ ਪੈਸੇ ਅਤੇ ਖਰਚੇ ਤੋਂ ਬਚਾਉਂਦਾ ਹੈ। ਇਸ ਕਰਕੇ ਉਹ ਇਹ ਪੰਜਾਬ ਸਰਕਾਰ ਦੇ ਤਹਿ ਦਿਲੋਂ ਬਹੁਤ ਹੀ ਧੰਨਵਾਦੀ ਨੇ। ਆਮ ਆਦਮੀ ਕਲੀਨਿਕ 'ਚ ਅਸੀਂ ਹਰ ਇੱਕ ਤਰ੍ਹਾਂ ਦੇ ਪੇਸ਼ੈਂਟ ਨਾਲ ਡੀਲ ਕਰਦੇ ਹਾਂ, ਪਰ ਸਾਡੇ ਕੋਲ ਵੱਧ ਤੋਂ ਵੱਧ ਡਾਇਬਟਿਕ, ਹਾਈਪਰਟੈਂਸਿਵ ਪੇਸ਼ੈਂਟ ਆਉਂਦੇ ਹਨ, ਜਿਨ੍ਹਾਂ ਦੇ ਰੈਗੂਲਰ ਤੌਰ 'ਤੇ ਟੈਸਟ ਕੀਤੇ ਜਾਂਦੇ ਨੇ, ਉਹਨਾਂ ਨੂੰ ਵਧੀਆ ਦਵਾਈਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। हम सारे पेशेंट्स को एक ही नज़र से देखते हैं और एक ही नज़र से उनको ट्रीट करते हैं। जैसे कोई विकलांग पेशेंट आ जाता है तो उसके लिए रैंप बना है, तो हम स्पेशल उसके लिए बाहर जाके उन्हें देखते हैं और उनको वहीं से ही सारी प्रॉब्लम पूछ के मेडिसिन प्रोवाइड करवाते हैं। ਮੈਂ ਤਹਿ ਦਿਲੋਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ।